ਨਹੀਂ ਵੱਧ ਰਹੇ, ਕੰਮ ਕਰ ਰਹੇ ਨੇ ਲਗਾਤਾਰ ਤੇ ਰੋਜ਼ ਫੇਸਬੁੱਕ ਤੇ ਆਪਣੀ ਪੋਸਟ ਵੀ ਪਾਉਂਦੇ ਨੇ, ਸਟੋਰੀ ਵੀ ਲਾਉਂਦੇ ਨੇ ਤੇ ਰੀਲ ਵੀ ਪਾਉਂਦੇ ਆ, ਵੀਡੀਓ ਅਪਲੋਡ ਕਰਦੇ ਆ, ਜੈਨੂਅਨ ਤਰੀਕੇ ਨਾਲ ਕੰਮ ਕਰਦੇ ਆ, ਪਰ ਉਹਨਾਂ ਦੇ ਫੋਲੋਅਰ ਫੇਰ ਵੀ ਨਹੀਂ ਵੱਧ ਰਹੇ। ਸੋ ਭਰਾਵੋ, ਜਿਹੜੇ ਕਹਿੰਦੇ ਆ ਪੈਸੇ ਦੇ ਕੇ ਫੋਲੋਅਰ ਵਧਾ ਲਓ, ਜੈਨੂਅਨ ਨਹੀਂ ਹੁੰਦੇ। ਇਸ ਕਰਕੇ ਤੁਹਾਨੂੰ ਆਪਣੇ ਜੈਨੂਅਨ ਜਿਵੇਂ ਕਿਸ ਤਰ੍ਹਾਂ ਓਰੀਜਨਲ ਫੋਲੋਅਰ ਵੱਧਦੇ ਨੇ ਆਪਣੀ ਪ੍ਰੋਫਾਈਲ ਤੋਂ, ਉਹਦੇ ਬਾਰੇ ਜਾਣਕਾਰੀ ਦਿੰਨੇ ਆ। ਆਇਓ ਤੁਹਾਨੂੰ ਉਹਦੇ ਬਾਰੇ ਦੱਸਦੇ ਆ ਕਿ ਤੁਸੀਂ ਆਪਣੀ ਪ੍ਰੋਫਾਈਲ ਤੋਂ ਆਪਣੇ ਆਪ ਕਿਵੇਂ ਡੇਲੀ ਤੁਸੀਂ ਆਪਣੇ ਫੋਲੋਅਰ ਵਧਾ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਫੇਸਬੁੱਕ ਪ੍ਰੈਸ ਕਰਨਾ ਹੈ। ਫੇਸਬੁੱਕ ਪ੍ਰੈਸ ਕਰਨ ਤੋਂ ਬਾਅਦ ਤੁਸੀਂ ਸਾਈਡ ਵਾਲੇ ਬਟਨ ਤੇ ਚਲੇ ਜਾਣਾ ਜਿੱਥੇ ਆਪਣੀ ਪ੍ਰੋਫਾਈਲ ਤੇ ਆਪਣੀ ਫੋਟੋ ਤੇ ਕਲਿੱਕ ਕਰਨਾ ਹੈ, ਜਿੱਥੇ ਆਪਣੀ ਡੀਪੀ ਲੱਗੀ ਹੋਈ ਹੈ। ਆਪਣਾ ਜਦੋਂ ਆਪਣਾ ਅਕਾਊਂਟ ਖੁੱਲ ਕੇ ਸਾਹਮਣੇ ਆ ਜਾਊਗਾ ਇਸ ਤਰ੍ਹਾਂ, ਇੱਕ ਮਿੰਟ ਥੋੜਾ ਜਿਹਾ ਅੱਗੇ ਚੱਲ ਗਿਆ, ਇਸ ਤਰ੍ਹਾਂ ਖੁੱਲ ਕੇ ਆ ਜਾਊਗਾ ਤੁਹਾਡੇ ਅੱਗੇ ਆਪਣਾ ਅਕਾਊਂਟ। ਜਦੋਂ ਆਪਣਾ ਅਕਾਊਂਟ ਖੁੱਲ ਕੇ ਆ ਗਿਆ, ਫਿਰ ਤੁਸੀਂ ਸਭ ਤੋਂ ਪਹਿਲਾਂ ਪ੍ਰੋਫੈਸ਼ਨਲ ਮੋਡ ਔਨ ਕਰਨਾ ਹੈ। ਪ੍ਰੋਫੈਸ਼ਨਲ ਮੋਡ ਔਨ ਕਰਨ ਤੋਂ ਬਾਅਦ ਤੁਸੀਂ ਸਕਰੋਲ ਕਰਕੇ ਨੀਚੇ ਚਲਾ ਜਾਣਾ ਹੈ। ਥੱਲੇ ਜਾਣ ਤੋਂ ਬਾਅਦ ਥੱਲੇ ਇੱਕ ਟੂਲ ਆਊਗਾ ਅਦਰ, ਅਦਰ ਦੇ ਨਾਲ ਆਊਗਾ ਸਪੋਰਟ, ਸਪੋਰਟਸ ਟੂਲਸ। ਤੁਸੀਂ ਟੂਲਸ ਓਕੇ ਕਰਨਾ ਹੈ। ਟੂਲਸ ਓਕੇ ਕਰਨ ਤੋਂ ਬਾਅਦ ਦੂਜੇ ਨੰਬਰ ਤੇ ਆਜੂ, ਪਹਿਲੇ ਨੰਬਰ ਤੇ ਮੋਨਟਾਈਜੇਸ਼ਨ, ਦੂਜੇ ਨੰਬਰ ਤੇ ਇੰਗੇਜਮੈਂਟ। ਇਹ ਇੰਗੇਜਮੈਂਟ ਦੇ ਬਾਅਦ ਥੱਲੇ ਨਾਲ ਹੀ ਆਊਗਾ ਪੀਪਲ ਟੂ ਇਨਵਾਈਟ, ਤੁਸੀਂ ਲੋਕਾਂ ਨੂੰ ਸੱਦਾ ਦੇ ਸਕਦੇ ਹੋ। ਇਸ ਕਰਕੇ ਤੁਸੀਂ ਇਹ ਸਭ ਤੋਂ ਇਹ ਪ੍ਰੈਸ ਕਰਨਾ ਹੈ। ਜਦੋਂ ਤੁਸੀਂ ਇਹਨੂੰ ਪ੍ਰੈਸ ਕਰੋਗੇ, ਇੱਕ ਗੱਲ ਦਾ ਇੱਥੇ ਖਿਆਲ ਰੱਖਣਾ ਹੈ। ਹੁਣ ਜਿਹੜੀ ਮੇਨ ਤੇ ਸਹੀ ਤਰੀਕੇ ਵਾਲੀ ਤੇ ਆਪਣੀ ਜਾਣਕਾਰੀ ਵਾਲੀ ਗੱਲ ਹੈ, ਉਹ ਇਹੀ ਹੈ ਕਿ ਕਈਆਂ ਦੇ ਤਾਂ ਇੱਥੇ ਐਂਡਰੋਇਡ ਫੋਨ ਲਾ ਲਓ ਜਾਂ ਕੋਈ ਪੁਰਾਣੇ ਕੰਮ ਕਰੀ ਜਾਂਦਾ ਜਿਹਨਾਂ ਨੂੰ ਨਹੀਂ ਪਤਾ ਜਾਂ ਕੋਈ ਨਵਾਂ ਪੇਜ ਬਣਾਇਆ, ਉਹਨਾਂ ਦੇ ਇੱਥੇ ਇਨਵਾਈਟ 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 ਜਿੰਨੀਆਂ ਵੀ ਤੁਸੀਂ ਵੀਡੀਓ ਪਾਈਆਂ ਨੇ ਉਹਨਾਂ ਤੇ ਇਨਵਾਈਟ ਇਨਵਾਈਟ ਲਿਖਿਆ ਆਉਂਦਾ ਹੁੰਦਾ। ਮੇਰੇ ਤੇ ਵੀ ਆਇਆ ਸੀ, ਮੈਂ ਤਾਂ ਲੇਕਿਨ ਓਕੇ ਓਕੇ ਕਰਤਾ। ਉਹ ਤੁਸੀਂ ਇਨਵਾਈਟ ਨੂੰ ਓਕੇ ਕਰ ਦਿਓਗੇ, ਜੋ ਤੁਸੀਂ ਜਿੰਨੇ ਵੀ ਤੁਹਾਡੀ ਜਿਹੜੀ ਵੀ ਤੁਹਾਡੀ ਪੋਸਟ ਤੇ ਜਿੰਨੇ ਵੀ ਬੰਦਿਆਂ ਨੇ ਦੇਖੀ ਹੈ, ਉਹਨਾਂ ਦੇ ਵਿੱਚੋਂ ਸਾਰਿਆਂ ਕੋਲੇ ਤੁਹਾਡਾ ਉਹ ਆਪਣਾ ਸੱਦਾ ਪੱਤਰ ਵਗ ਜੂਗਾ, ਫੋਲੋ ਕਰਨ ਲਈ ਇਨਵਾਈਟ ਹੋ ਜਾਊਗਾ ਉਹ। ਤੇ ਸਾਰਿਆਂ ਤੇ ਉੱਥੇ ਇਨਵਾਈਟ ਇਨਵਾਈਟ ਆਉਂਦਾ ਤਾਂ ਇਨਵਾਈਟ ਨੂੰ ਪ੍ਰੈਸ ਕਰ ਦਿਓ। ਜੇ ਕਿ ਇਨਵਾਈਟ ਨਹੀਂ ਆਉਂਦਾ ਤਾਂ ਇਸ ਤਰ੍ਹਾਂ ਆਉਂਦਾ ਸਵਿਚ ਕਾਪੀ, ਤਾਂ ਤੁਸੀਂ ਇਨਵਾਈਟ ਫਰੈਂਡ ਦੇ ਨਾਲ ਸਵਿਚ ਆਊਗਾ ਤੇ ਲਿਖਿਆ ਹੁੰਦਾ switch info your main profile to invite friend to like or follower, ਠੀਕ ਹੈ। ਇਹਦੇ ਕਾਪੀ ਲਿੰਕ ਦੇ ਨਾਲ ਆ ਜਾਊ copy your page and professional link to your clipboard to share, ਵੀ ਤੁਸੀਂ ਕਿਤੇ ਵੀ ਸ਼ੇਅਰ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਜੇ ਹੁਣ ਤੁਸੀਂ ਹੁਣ ਲਿੰਕ ਬਾਰੇ ਦੱਸਦੇ ਹਾਂ, ਦੂਜੇ ਨੰਬਰ ਵਾਲੇ ਲਿੰਕ ਤੁਸੀਂ ਇਹ WhatsApp ਤੇ ਵੀ ਪਾ ਸਕਦੇ ਹੋ ਗਰੁੱਪਾਂ 'ਚ ਇੱਥੋਂ ਕਾਪੀ ਕਰਕੇ, ਤੇ ਆਪਣਾ Facebook ਤੇ ਵੀ ਪਾ ਸਕਦੇ ਹੋ, ਕਿਸੇ ਦੇ ਕਮੈਂਟ 'ਚ ਵੀ ਲਿਖ ਸਕਦੇ ਹੋ, ਇਸ ਤਰ੍ਹਾਂ ਵੀ ਹੋ ਜਾਂਦਾ ਇਹ। ਬਾਕੀ ਰਿਹਾ ਜਿਹੜਾ ਇਨਵਾਈਟ ਫਰੈਂਡ ਵਾਲਾ ਮੇਨ ਜਿਹੜੀ ਚੀਜ਼ ਆ ਗਈ, ਉਹ ਮੇਨ ਕੰਮ ਇਹੀ ਹੈ ਜਿਹੜਾ ਸਵਿਚ ਹੈ, ਤੁਸੀਂ ਸਵਿਚ ਕਰ ਲੈਣਾ ਹੈ। ਜਦੋਂ ਮੈਂ ਹੁਣ ਸਵਿਚ ਕਰ ਲਿਆ ਤਾਂ ਜਿਹੜਾ ਮੇਰਾ ਦੂਜਾ ਪੇਜ ਹੈ ਤੇਜੀ ਜਟਾਣੇ ਵਾਲਾ, ਉਹ ਪੇਜ ਦੇ ਵਿੱਚ ਮੈਂ ਸਵਿਚ ਹੋ ਗਿਆ, ਬਦਲ ਕੇ ਉਧਰ ਚੱਲ ਗਿਆ। ਉਹ ਜਿਹੜੇ ਮੇਰੇ ਫਰੈਂਡ ਨੇ, ਇਸ ਤਰ੍ਹਾਂ ਅੱਗੇ ਖੁੱਲ ਕੇ ਇੰਟਰਫੇਸ ਤੁਹਾਡੇ ਕੋਲ ਸਾਹਮਣੇ ਆ ਜਾਊਗਾ। ਇਹਦੇ ਲਿਖਿਆ ਹੁੰਦਾ ਸਿਲੈਕਟ ਆਲ ਹਜ਼ਾਰ। ਤੁਸੀਂ ਇੱਕ ਵਾਰੀ 'ਚ ਹਜ਼ਾਰ ਬੰਦੇ ਨੂੰ ਆਪਣਾ ਇਨਵਾਈਟੇਸ਼ਨ ਭੇਜ ਸਕਦੇ ਹੋ, ਪਰ ਤੁਸੀਂ ਹਜ਼ਾਰ ਬੰਦੇ ਨੂੰ ਨਹੀਂ ਭੇਜਣਾ। ਤੁਸੀਂ ਪਹਿਲੇ ਇੱਕ ਵਾਰੀ ਪੰਦਰਾਂ ਬੰਦਿਆਂ ਨੂੰ ਐ ਟਿੱਕ ਲਾ ਕੇ, ਪੰਦਰਾਂ ਤੋਂ ਵੀਹ ਬੰਦਿਆਂ ਨੂੰ ਐ ਟਿੱਕ ਲਾ ਕੇ ਸੈਂਡ ਇਨਵਾਈਟੇਸ਼ਨ ਕਰ ਦੇਣਾ। ਇੱਥੇ ਤੁਹਾਡੀ ਗਿਣਤੀ ਆ ਜੂ ਕਿੰਨਿਆਂ ਨੂੰ ਕਰਿਆ। ਜਦੋਂ ਤੁਸੀਂ ਪੰਦਰਾਂ ਨੂੰ ਕਰਤਾ, ਘੰਟੇ ਬਾਅਦ ਪੰਦਰਾਂ ਵੀਹ ਬੰਦਿਆਂ ਨੂੰ ਫੇਰ ਕਰ ਦੇਣਾ, ਘੰਟੇ ਬਾਅਦ ਪੰਦਰਾਂ ਵੀਹ, ਇਸ ਤਰ੍ਹਾਂ ਕਰ ਕਰਕੇ ਤੁਸੀਂ ਡੇਲੀ ਦਾ ਪੰਜ ਸੱਤ ਸੌ ਬੰਦੇ ਨੂੰ ਰੋਜ਼ ਦਾ ਡੇਲੀ ਦਾ ਫੋਲੋਅਰਾਂ ਨੂੰ ਤੁਸੀਂ ਇਨਵਾਈਟ ਕਰ ਸਕਦੇ ਹੋ। ਉਹਨਾਂ ਵਿੱਚ ਸਾਰਿਆਂ ਕੋਲੇ ਤੁਹਾਡਾ ਸੱਦਾ ਜਾਊਗਾ ਵੀ ਤੁਹਾਨੂੰ ਇਨਵਾਈਟ ਕਰ ਰਿਹਾ ਕੋਈ ਫੋਲੋ ਫੋਲੋ ਕਰਨ ਲਈ ਆਹ ਪੇਜ ਵਾਲਾ। ਤਾਂ ਉਹ ਵਿੱਚ ਬਹੁਤ ਹੀ ਜ਼ਿਆਦਾ, ਜੇ ਅਸੀਂ ਸੱਤ ਸੌ ਘੱਟੋ ਘੱਟ ਇਨਵਾਈਟੇਸ਼ਨ ਭੇਜੀ ਹੈ, ਤਾਂ ਉਹਦੇ ਵਿੱਚੋਂ ਮੈਂ ਪੂਰੇ ਪੱਕੇ ਵਾਅਦੇ ਨਾਲ ਕਹਿਣਾ ਕਿ ਚਾਰ ਸਾਢੇ ਚਾਰ ਸੌ ਪੰਜ ਸੌ ਬੰਦਾ ਤੁਹਾਨੂੰ ਉਹ ਇਨਵਾਈਟ ਤੇ ਕਲਿੱਕ ਕਰੂ ਕਰੂਗਾ। ਜਦੋਂ ਇਨਵਾਈਟ ਤੇ ਉਹਨੇ ਕਲਿੱਕ ਕਰਤਾ, ਜਿਹੜਾ ਉਹਦੇ ਕੋਲ ਸੱਦਾ ਪੱਤਰ ਜਾਣਾ ਹੈ, ਉੱਥੇ ਨਾਲ ਦੀ ਨਾਲ ਉਹ ਫੋਲੋ ਤੁਹਾਨੂੰ ਫੋਲੋ ਕਰਨ ਲੱਗ ਜਾਊਗਾ। ਸੋ ਇਹ ਸੀ ਇੱਕ ਪੰਜਾਬੀ ਤੇ ਦੇਸੀ ਭਾਸ਼ਾ ਦੇ ਵਿੱਚ ਜਾਣਕਾਰੀ। ਇਸ ਤਰ੍ਹਾਂ ਤੁਸੀਂ ਫੋਲੋਅਰ ਵਧਾ ਸਕਦੇ ਹੋ। ਬਾਕੀ ਜਿਹੜਾ ਆਪਾਂ ਪੈਸੇ ਦੇ ਕੇ ਕਰਾਉਣੇ ਆ ਜਾਂ ਕੁਝ ਹੋਰ ਤਰ੍ਹਾਂ ਦੇ ਆਪਾਂ ਫੋਲੋਅਰ ਲੱਭਦੇ ਆ, ਉਹ ਜੈਨੂਅਲ ਨਹੀਂ ਹੁੰਦੇ, ਕਿਉਂਕਿ ਕੋਈ ਕਈ ਤਾਂ ਹਿੰਦੀ ਵਾਲੇ ਦੇ ਦਿੰਦੇ ਆ ਜਾਂ ਕਈਆਂ ਨੂੰ ਤਾਂ ਆਪਣੀ ਭਾਸ਼ਾ ਨਹੀਂ ਸਮਝ ਆਉਂਦੀ। ਜਿਹੜੇ ਫੋਲੋਅਰ ਹੁੰਦੇ ਨੇ, ਫੋਲੋਅਰ ਵੱਧ ਜ਼ਰੂਰ ਜਾਂਦੇ ਨੇ, ਪਰ ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਸੋ ਇਸ ਤਰ੍ਹਾਂ ਆਹ ਤਰੀਕੇ ਨਾਲ ਤੁਸੀਂ ਫੋਲੋਅਰ ਵਧਾਓਗੇ ਤਾਂ ਜੈਨੂਅਲ ਵਧਣਗੇ। ਇਹ ਜੇ ਤੁਸੀਂ ਸਹੀ ਤਰੀਕੇ ਨਾਲ ਕੰਮ ਕਰਨਾ, ਜੈਨੂਅਲ ਕੰਮ ਕਰਨਾ ਨਾ ਡੇਲੀ ਹਰ ਰੋਜ਼, ਤਾਂ ਤੁਹਾਨੂੰ ਫੇਸਬੁੱਕ ਆਪਣੇ ਆਪ ਅੱਗੇ ਤੁਰ ਕੇ ਸਾਰਾ ਰਾਹ ਦੱਸੂਗੀ। ਜੇ ਤੁਸੀਂ ਗਾਹਾਂ ਪੜ੍ਹ ਕੇ ਸੋਚ ਵਿਚਾਰ ਕੇ ਤੁਸੀਂ ਫੇਸਬੁੱਕ ਚਲਾਉਣਾ ਚਾਹੁੰਦੇ ਹੋ। ਜੇ ਆਪਾਂ ਉੱਦਾਂ ਚਲਾਉਣਾ ਉਹ ਤਾਂ ਮਰਜ਼ੀ ਹੈ, ਪਰ ਜੇ ਤੁਸੀਂ ਸੋਚ ਵਿਚਾਰ ਕੇ ਚਲਾਓਗੇ, ਇਹਨਾਂ ਨੇ ਰੀਲਾਂ ਬਾਰੇ, ਫੇਸਬੁੱਕ ਦੇ ਬਾਰੇ, ਵੀਡੀਓ ਬਾਰੇ, ਪੋਸਟ ਬਾਰੇ ਕਿੰਨੇ ਦੀ ਹੋਣੀ ਚਾਹੀਦੀ ਹੈ, ਕੁਆਲਿਟੀ ਕੀ ਹੋਣੀ ਚਾਹੀਦੀ ਹੈ, ਇਹਦੇ ਬਾਰੇ ਤੁਹਾਨੂੰ ਗਾਹਾਂ ਜਾ ਕੇ ਅੱਗੇ ਅੱਗੇ ਜਾ ਕੇ ਦੱਸਦੇ ਜਾਵਾਂਗੇ ਵੀ ਕਿਸ ਤਰ੍ਹਾਂ ਅਪਲੋਡ ਕਰਨੀ ਚਾਹੀਦੀ ਹੈ। ਕਿਉਂ ਆਪਣੀਆਂ ਰੀਲਾਂ ਤੇ ਵਿਊ ਕਿਉਂ ਨਹੀਂ ਆਉਂਦੇ, ਜਿਹੜਾ ਇਹ ਕਾਰਨ ਕੀ ਹੁੰਦਾ, ਆਪਾਂ ਨੂੰ ਵੀਡੀਓ ਦਾ ਨਹੀਂ ਪਤਾ ਹੁੰਦਾ ਵੀ ਕਿਹੜੀ ਬਣਾਉਣੀ ਹੈ, ਇੱਕ ਹਜ਼ਾਰ ਅੱਸੀ ਚ ਬਣਾਉਣੀ ਹੈ, ਸੱਤ ਸੌ ਵੀਹ ਬਣਾਉਣੀ ਹੈ ਜਾਂ ਪੰਜ ਸੌ ਸੱਠ ਚ ਬਣਾਉਣੀ ਹੈ। ਆਪਾਂ ਵੱਡੀ ਵੀਡੀਓ ਸਕਰੀਨ ਵਾਲੀ ਬਣਾ ਕੇ ਡਾਊਨਲੋਡ ਕਰਕੇ ਭੇਜ ਦਿੰਦੇ ਆ, ਉਹ ਆਪਣੇ ਗਾਹਾਂ ਅੱਗੇ ਜਿਹੜੀ ਇਹ ਫੇਸਬੁੱਕ ਹੈ ਉਸ ਨੂੰ ਰੈਂਕਿੰਗ ਨਹੀਂ ਰੈਂਕਿੰਗ ਨਹੀਂ ਨਹੀਂ ਕਰਦੀ ਉਹ। ਜਦੋਂ ਰੈਂਕਿੰਗ ਨਹੀਂ ਕਰੂ ਫੇਸਬੁੱਕ, ਅੱਗੇ ਕਿਸੇ ਕੋਲੇ ਭੇਜੂ ਨਹੀਂ ਗੀ, ਤਾਂ ਤੁਹਾਨੂੰ ਵਿਊ ਵੀ ਨਹੀਂ ਆਉਣੇ। ਉਹਦੇ ਬਾਰੇ ਵੀ ਤੁਹਾਨੂੰ ਕੱਲ ਨੂੰ ਦੱਸਾਂਗੇ, ਵੀਡੀਓ ਪਾ ਕੇ ਸਾਰੀ ਪ੍ਰੋਪਰ ਵੀਡੀਓ ਬਣਾਵਾਂਗੇ। ਸੋ ਇਹ ਅੱਜ ਦੀ ਵੀਡੀਓ ਹੈ, ਜੋ ਚੰਗੀ ਲੱਗੀ ਜਾਣਕਾਰੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਭਰਾਵੋ, ਤੇ ਪੇਜ ਨੂੰ ਕਰ ਲਿਓ ਫੋਲੋ, ਤੇਜੀ ਜਟਾਣਾ ਪੇਜ ਆਪਣਾ। ਸੋ ਧੰਨਵਾਦ, ਮਿਹਰਬਾਨੀ, ਜਿਉਂਦੇ ਰਹੋ, ਵਸਦੇ ਰਹੋ, ਜਵਾਨੀ ਆਉਣ।